ਹਾਂਜੀ, ਦੱਸ ਦਿਓ ਕੀ ਕੀ ਹਦਾਇਤਾਂ ਕਿਸਾਨਾਂ ਨੂੰ ਝੋਨੇ ਬਾਰੇ।
ਪੰਜਾਬ ਸਰਕਾਰ ਵੱਲੋਂ ਇਸ ਵਾਰ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਸਮਾਂ ਜਿਹੜਾ ਮਿੱਥਿਆ ਗਿਆ, ਉਹ 5 ਜੂਨ ਹੀ, ਜੋ ਕਿ ਅੱਜ 5 ਜੂਨ ਨੂੰ ਜਿਹੜੀ ਸਾਡੀ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਵਾ ਉਹ ਸ਼ੁਰੂ ਹੋ ਚੁੱਕਾ ਵਾ। ਸੋ ਕਿਸਾਨ ਵੀਰੋ, ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਆ, ਆਪਣੇ ਖੇਤੀ ਲਾਗਤ ਖਰਚੇ ਘਟਾਉਣੇ ਆ ਤੇ ਆਪਣੀ ਆਮਦਨ ਵਧਾਉਣੀ ਆ, ਤੇ ਫਿਰ ਸਾਨੂੰ ਕੁਝ ਗੱਲਾਂ ਦਾ ਖਿਆਲ ਜ਼ਰੂਰ ਰੱਖਣਾ ਪਊਗਾ। ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪਨੀਰੀ ਜਿਹੜੀ ਆ ਉਹ ਤੰਦਰੁਸਤ ਪੈਦਾ ਹੋਵੇ। ਪਨੀਰੀ ਠੀਕ ਆ, ਅੱਜ ਸਾਡੇ ਕੋਲ ਤਕਰੀਬਨ ਜਿਹੜੀ ਆ ਉਹ 25 ਤੋਂ 30 ਦਿਨ ਦੀ ਜਿਹੜੀ ਆ ਉਹ ਪਨੀਰੀ ਹੋ ਗਈ ਆ। ਸੋ ਇਹਦੇ ਵਿੱਚ ਜੇ ਤੁਸੀਂ ਕਿ ਕੋਈ ਅਜੇ 5-6 ਦਿਨ ਬਾਅਦ ਲਾਉਣੀ ਆ, ਤੇ ਇੱਕ ਜਿਹੜੀ ਆ ਜੇਕਰ ਅਸੀਂ ਯੂਰੀਆ ਜਿਹੜੀ ਆ ਉਹ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਉਹ ਪਾਤੀ ਜਾਵੇ, ਤੁਹਾਡੀ ਜਿਹੜੀ ਹੈ ਜਿਹੜੀ ਪਨੀਰੀ ਜਿਹੜੀ ਹੈ ਵਧੀਆ ਹੋ ਜਾਊਗੀ। ਦੂਜੀ ਗੱਲ ਆ ਜਾਂਦੀ ਹੈ ਕਿ ਲਵਾਈ ਸਮੇਂ ਜਿਹੜਾ ਸਾਨੂੰ ਜਿਹੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਆਉਂਦੀ ਆ। ਉਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਜੇਕਰ ਅਸੀਂ ਕਣਕ ਜਾਂ ਆਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜ੍ਹੀ ਦੀਆਂ ਫਸਲਾਂ ਬੀਜੀਆਂ ਸੀ।